ਵਿਆਹ ਕਰਵਾਇਆ ਚਾਈ ਚਾਈ, ਪਰ ਬਾਬੇ ਕੋਲੇ ਗਿੱਝ ਗਈ ਘਰ ਵਾਲੀ ਜਾਨ। ਬੰਦਾ ਰੋਕਦਾ ਪਰ ਰੁਕਦੀ ਨਹੀਂ, ਕਹਿੰਦੀ ਮੈਂ ਉੱਥੇ ਹੀ ਜਾਣਾ, ਮੈਂ ਤੈਨੂੰ ਛੱਡ ਦੂੰ ਪਰ ਬਾਬੇ ਨੂੰ ਨਹੀਂ ਛੱਡਣਾ। ਕਿਉਂ ਨਹੀਂ ਛੱਡਣਾ? ਪੰਜ ਪੰਜ ਦਿਨ ਉੱਥੇ ਬਾਬੇ ਕੋਲੇ ਲਾ ਕੇ ਆਉਂਦੀ ਹੈ। ਕਹਿੰਦਾ ਸਾਡਾ ਚਾਰ ਸਾਲ ਹੋ ਗਏ ਵਿਆਹ ਹੋਏ ਨੂੰ, ਸਾਡੇ ਵਿੱਚ ਭੈਣ ਭਰਾਵਾਂ ਵਾਲਾ ਹੀ ਰਿਸ਼ਤਾ, ਕੋਈ ਸਾਡੇ ਸੰਬੰਧ ਨਹੀਂ ਬਣੇ, ਕੋਈ ਰਿਲੇਸ਼ਨ ਨਹੀਂ ਬਣਿਆ, ਕਿਵੇਂ ਬੱਚਾ ਹੋਊਗਾ? ਬੱਚਾ ਕਿਹੜਾ ਅਸੀਂ ਗੂਗਲ ਤੋਂ ਡਾਊਨਲੋਡ ਕਰ ਲੈਣਾ, ਜੇ ਸਾਡੇ ਰਿਲੇਸ਼ਨ ਬਣੂਗਾ ਤਾਂ ਅਸੀਂ ਤਾਂ ਬੱਚਾ ਹੋਣਾ। ਪਰ ਪਈ ਹਟਦੀ ਨਹੀਂ, ਉਹ ਕਹਿੰਦਾ ਮੈਂ ਰੋਕਦਾ, ਪਰ ਜਦੋਂ ਘਰੇ ਰਹਿੰਦੀ ਆ, ਘਰੇ ਕਹਿੰਦਾ ਉਹ ਐਂ ਰਹਿੰਦੀ ਆ ਜਿਵੇਂ ਕੋਈ ਮਰ ਗਿਆ ਹੁੰਦਾ, ਸਿਰ ਤੇ ਚੁੰਨੀ ਵਲੇਟੀ ਹੁੰਦੀ ਆ ਤੇ ਮਰਿਆਂ ਵਾਂਗੂ ਤੁਰੀ ਫਿਰੂ, ਤੇ ਐਂ ਹੁੰਦੀ ਆ ਜਿਵੇਂ ਨਾ ਕੋਈ ਮੇਕਅਪ ਨਾ ਕੋਈ ਨਹਾਉਂਦੀ ਧੋਂਦੀ, ਤੁਰੀ ਫਿਰਦੀ ਵੀ ਵਿਹੜੇ ਵਿੱਚ ਆਪਦੇ ਘਰ ਵਾਲੇ ਨੂੰ ਡਰਾਉਂਦੀ ਰਹਿੰਦੀ ਆ ਵੀ ਪਤਾ ਨਹੀਂ ਕੀ ਆ। ਤੇ ਜਦੋਂ ਬਾਬੇ ਕੋਲੇ ਜਾਣਾ ਹੁੰਦਾ ਪੂਰੀ ਲਿਸ਼ਕ ਪੁਸ਼ਕ ਕੇ ਬਣ ਠਣ ਕੇ ਜਾਂਦੀ ਆ। ਆਪਾਂ ਉਹ ਬੰਦੇ ਨਾਲ ਗੱਲ ਕਰਾਵਾਂਗੇ, ਇੰਨਾ ਦੁਖੀ ਆ ਉਹ, ਕਹਿੰਦਾ ਬਈ ਮੇਰਾ ਘਰ ਟੁੱਟਣ ਤੇ ਆ ਗਿਆ, ਪਰ ਫਿਰ ਵੀ ਨਹੀਂ ਹਟਦੀ। ਆ ਜਾ ਬਾਈ ਮਾੜਾ ਜਿਹਾ ਖਿੱਚ ਕੇ ਯਾਰ। ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ Guri sidhu, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਅੱਜ ਆਪਾਂ ਗੱਲ ਕਰਦੇ ਹਾਂ ਕਿ ਇਹ ਜੀ ਜੋ ਦਿਨ ਬਾ ਦਿਨ ਆਪਣੇ ਸਮਾਜ ਨੂੰ ਇੱਕ ਕੋਹੜ ਦਾ ਰੂਪ ਦੇ ਰਹੇ ਆ। ਕੀ ਦੇ ਰਹੇ ਆ ਵੀ ਬਾਬੇ ਦਿਨ ਬਾ ਦਿਨ ਵਧੀ ਜਾ ਰਹੇ ਆ, ਘਟਦੇ ਨਹੀਂ। ਕਿਸੇ ਨੂੰ ਕੋਈ ਜਗ੍ਹਾ ਨਿਕਲੇ, ਕੋਈ ਚੇਲਾ ਬਣ ਗਿਆ, ਕੋਈ ਗੱਦੀ ਬਣ ਨਿਕਲੇ ਤੇ ਕੋਈ ਬੰਦਾ ਸਾਧ ਬਣ ਗਿਆ, ਭਲਾ ਘਰੋਂ ਲੜ ਕੇ ਬਣਿਆ ਹੋਵੇ। ਉੱਥੇ ਜਦੋਂ ਬੀਬੀਆਂ ਜਾਣ ਲੱਗ ਜਾਂਦੀਆਂ, ਉਹਨਾਂ ਨੂੰ ਇੱਕ ਰੱਬ ਦਾ ਰੂਪ, ਰੱਬ ਦਾ ਦਰਜਾ ਦੇਣ ਲੱਗ ਜਾਂਦੀਆਂ। ਤੇ ਇਹਨਾਂ ਦੇ ਬਥੇਰੇ ਘਰ ਪੱਟੇ ਗਏ, ਤਲਾਕ ਹੋਏ ਆ। ਇਹ ਬਾਈ ਦੀ ਵੀ ਕਹਾਣੀ ਉਹੀ ਆ। ਇਹਦੀ ਘਰ ਵਾਲੀ ਬਾਬੇ ਕੋਲੇ ਜਾਂਦੀ ਆ, ਚਾਰ ਸਾਲ ਵਿਆਹ ਨੂੰ ਹੋ ਗਏ, ਕਹਿੰਦਾ ਬੱਚਾ ਨਹੀਂ ਹੋਇਆ। ਬੱਚਾ ਹੋਊ ਕਿਵੇਂ? ਕਹਿੰਦਾ ਵੀ ਜਦੋਂ ਅਸੀਂ ਘਰੇ ਆਉਂਦੀ ਆ ਤਾਂ ਸਿਰ ਬੰਨ੍ਹ ਕੇ ਪਈ ਰਹਿੰਦੀ ਆ, ਤੇ ਇਹਦੀ ਦੁਖੀ ਆ। ਆ ਬਾਈ ਨਾਲ ਗੱਲ ਕਰਦੇ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ।
ਕੀ ਹਾਲ ਆ ਬਾਈ?
ਵਧੀਆ ਬਈ।
ਬਈ ਇਹ ਕਿੰਨਾ ਟਾਈਮ ਹੋ ਗਿਆ ਤੁਹਾਡੇ ਵਿਆਹ ਹੋਏ ਨੂੰ ਤੇ ਕਿੰਨਾ ਟਾਈਮ ਹੋ ਗਿਆ ਬਾਬੇ ਕੋਲੇ ਜਾਂਦੀ ਨੂੰ?
ਬਾਈ ਮੇਰੇ ਵਿਆਹ ਨੂੰ ਤਾਂ ਚਾਰ ਸਾਲ ਹੋ ਗਏ, ਹਜੇ ਜਵਾਕ ਨਹੀਂ ਹੋਇਆ।
ਠੀਕ ਠੀਕ ਹੈ।
ਤੇ ਬਾਬੇ ਕੋਲ ਤਾਂ ਬਈ ਉਹ ਸਾਲ ਤੋਂ ਜਾਣ ਲੱਗੀ ਆ, ਦੋ ਸਾਲ ਦੋ ਸਾਲ ਹੋ ਗਏ ਬਈ ਜਾਂਦੀ ਨੂੰ।
ਅੱਛਾ, ਬਾਬੇ ਦੇ ਕੋਲ ਸਾਲ ਤੋਂ। ਠੀਕ ਆ।
ਬਾਈ ਯਾਰ ਮੈਂ ਬਹੁਤ ਦੁਖੀ ਆ ਬਸ ਯਾਰ। ਮੈਂ ਦੁਖੀ ਇਸ ਗੱਲੋਂ ਆ ਵੀ ਮੇਰੀ ਘਰ ਵਾਲੀ ਨੂੰ ਮੈਂ ਬਹੁਤ ਸਮਝਾਉਣਾ ਵੀ ਤੂੰ ਨਾ ਜਾ, ਨਾ ਜਾ, ਬਾਬਿਆਂ ਕੋਲ ਕੁਛ ਨਹੀਂ ਪਿਆ।
ਦੁਖੀ?
ਪਰ ਮੇਰੀ ਘਰ ਵਾਲੀ ਕਹਿੰਦੀ ਮੈਨੂੰ ਦੌਰੇ ਪੈਂਦੇ ਸੀਗੇ, ਮੈਂ ਤਾਂ ਕਰਕੇ ਜਾਂਦੀ ਹਾਂ, ਤਾਂ ਕਰਕੇ ਉੱਥੇ ਬਾਬੇ ਕੋਲ ਸਹੀ ਹੋਈ ਹਾਂ ਮੈਂ। ਤੇ ਮੈਂ ਕਿਹਾ ਜੇ ਤੂੰ ਬਾਬੇ ਕੋਲ ਜਾਂਦੀ ਆ ਤੂੰ ਕੋਈ ਬਾਬਾ ਤੈਨੂੰ ਚੰਗੀ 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 ਚੀਜ਼ ਵੀ ਦੱਸਦਾ ਹੋਊਗਾ ਵੀ ਘਰ ਦੇ ਵਿੱਚ ਜਵਾਕ ਵੀ ਹੋਣਗੇ ਕੱਲ੍ਹ ਨੂੰ ਮੇਰੇ ਮੇਰੇ ਮਾਂ ਪਿਓ ਵੀ ਆ, ਰੋਟੀ ਪਾਣੀ ਕੌਣ ਬਣਾਊਗਾ।
ਹੂੰ ਹੂੰ
ਦੋ ਦੋ ਰਾਤਾਂ ਬਈ ਉੱਥੇ ਰਹਿੰਦੀ ਆ। ਬਹੁਤ ਦੁਖੀ ਕੀਤਾ ਹੋਇਆ ਮੇਰੀ ਘਰ ਵਾਲੀ ਨੇ।
ਅੱਛਾ, ਠੀਕ।
ਮੈਂ ਉਹਨੂੰ ਸਮਝਾਇਆ ਵੀ ਨਾ ਜਾ, ਨਾ ਜਾ, ਉਹ ਕਹਿੰਦੀ ਮੇ- ਮੇਰਾ ਸਰਦਾ ਨਹੀਂ ਬਾਬੇ ਬਿਨਾਂ।
ਕਿਉਂ ਸਰਦਾ ਕਾਹਤੋਂ ਨਹੀਂ?
ਪਤਾ ਨਹੀਂ ਕਿਉਂ ਨਹੀਂ ਸਰਦਾ ਬਈ ਯਾਰ, ਬਾਬਾ ਪਤਾ ਨਹੀਂ ਕਿਹੜੀ ਕੀ ਪਤਾ ਨਹੀਂ ਕੀ ਖਵਾਇਆ ਖਵਾਇਆ ਹੋਇਆ ਬਈ ਉਹਨੂੰ, ਇਹੋ ਜਿਹੀ ਕਿਹੜੀ ਚੀਜ਼, ਕਿਹੋ ਜਿਹੀ ਕਿਹੜੀ ਉਹਨੂੰ ਟੂਣਾ ਟੂਣਾ ਕੀਤਾ ਹੋਇਆ ਉਹ 'ਤੇ। ਮੇਰੀ ਘਰ ਵਾਲੀ ਤਾਂ ਮੈਨੂੰ ਸਮਝਦੀ ਨਹੀਂ ਵੀ ਮੈਂ ਉਹਦੇ ਮੈਂ ਉਹਦਾ ਘਰ ਵਾਲਾ।
ਕਿਉਂ ਤੇ ਮੰਨ ਕੇ ਚੱਲ ਵਿਆਹ ਤੁਹਾਡੇ ਨਾਲ ਹੋਇਆ, ਸਾਰਾ ਕੁਛ ਤੁਹਾਡੇ ਨਾਲ ਹੋਇਆ, ਵਿਆਹ ਕੇ ਤੁਸੀਂ ਲਿਆਂਦੀ ਆ, ਹੁਣ ਉਹ ਬਾਬਾ ਕਿਵੇਂ ਕਾਠੀ ਪਾਈ ਬੈਠਾ ਇੱਥੇ?
ਹਾਂਜੀ। ਕਾਠੀ ਇਸ ਗੱਲੋਂ ਆ ਬਈ, ਮੇਰੀ ਗੱਲ ਸੁਣੋ, ਮੇਰੇ ਸਾਡੇ ਨਾ ਘਰਾਂ ਦੇ ਵਿੱਚ ਬੁੜੀਆਂ ਰਹਿੰਦੀਆਂ ਚਾਰ ਪੰਜ, ਉਹ ਕਿਤੇ ਬਾਬੇ ਕੋਲ ਜਾਂਦੀਆਂ ਹੁੰਦੀਆਂ ਸੀਗੀਆਂ ਤੇ ਮੇਰੀ ਘਰ ਵਾਲੇ ਨੂੰ ਦੌਰੇ ਪੈਂਦੇ ਆ, ਪਤਾ ਨਹੀਂ ਨਹੀਂ ਪੈਂਦੇ, ਮੇਰੇ ਸਾਹਮਣੇ ਤਾਂ ਪਏ ਨਹੀਂ ਬਈ।
ਅੱਛਾ। ਹੂੰ
ਮੈਨੂੰ ਕਹਿੰਦੀ ਮੈਨੂੰ ਦੌਰੇ ਪੈਂਦੇ ਆ, ਮੈਂ ਉਹਨਾਂ ਬੁੜੀਆਂ ਕੋਲ ਜਾ ਕੇ ਆਉਣੀ ਆ ਵੀ ਉਹਨਾਂ ਨੇ ਮੈਨੂੰ ਦੱਸਿਆ ਵੀ ਕਿਤੇ ਇੱਕ ਬਾਬਾ ਹੈਗਾ ਵੀ ਉਹ ਬਾਬੇ ਕੋਲ ਜਾਵਾਂਗੇ ਨਾ ਤਾਂ ਉਹ ਬਾਬਾ ਇਹੋ ਜਿਹੇ ਟੂਣੇ ਕਰਦਾ ਤੇ ਉਹ ਚੌਂਕੀਆਂ ਭਰਨੀਆਂ ਪੈਣਗੀਆਂ, ਉਹਦੇ ਕੋਲ ਜਾਣਾ ਪਿਆ ਕਰੂਗਾ ਤੇ ਉਹ ਸਹੀ ਕਰ ਦੂਗਾ।
ਹੂੰ ਹੂੰ
ਮੈਂ ਕਿਹਾ ਯਾਰ ਮੇਰੇ ਸਾਹਮਣੇ ਤਾਂ ਤੈਨੂੰ ਦੌਰਾ ਨਹੀਂ ਪਿਆ।
ਹੂੰ
ਕਹਿੰਦੀ ਤੂੰ ਕੰਮ ਤੇ ਹੁੰਨਾ, ਤੈਨੂੰ ਪਤਾ ਨਹੀਂ ਲੱਗਦਾ।
ਹੂੰ
ਮੈਂ ਕਿਹਾ ਚੱਲ ਮੈਨੂੰ ਨਹੀਂ ਪਤਾ ਹੋਣਾ ਫਿਰ।
ਹੂੰ
ਤੇ ਉਹ ਬੁੜੀਆਂ ਕੋਲ ਜਾ ਵੜੀ ਬਈ, ਤੇ ਬੁੜੀਆਂ ਨੇ ਉਹਨੂੰ ਸਮਝਾਇਆ ਵੀ ਹਨਾ ਵੀ ਕੋਈ ਬਾਬਾ ਬੂਬਾ ਹੈਗਾ, ਆਪਾਂ ਉਹਦੇ ਕੋਲ ਚੱਲਾਂਗੇ, ਕਿਉਂਕਿ ਬੁੜੀਆਂ ਅਕਸਰ ਬਈ ਜਦੋਂ ਬਹਿ ਜਾਂਦੀਆਂ ਨਾ ਤਾਂ ਉਦੋਂ ਗੱਲਾਂ ਇਹੋ ਜਿਹੀਆਂ ਚੱਲ ਹੀ ਪੈਂਦੀਆਂ ਹਨਾ। ਤੇ ਬੁੜੀਆਂ ਕੋਲ ਗੱਲਾਂ ਇਹੋ ਜਿਹੀਆਂ ਬਣੀਆਂ ਹੋਣਗੀਆਂ ਬਈ ਯਾਰ ਜਿਹੜੀਆਂ ਮੈਨੂੰ ਨਹੀਂ ਪਤਾ, ਠੀਕ ਹੈ, ਉਹ ਜਾਲ 'ਚ ਫਸਾ ਲੈਂਦੀਆਂ।
ਹੂੰ
ਕੀ ਪਤਾ ਉਹ ਛੱਡੀਆਂ ਹੁੰਦੀਆਂ ਕਮਿਸ਼ਨ 'ਤੇ, ਪਤਾ ਨਹੀਂ ਸੱਚੀ ਮੁੱਚੀ ਬਾਬੇ ਕੰਮ ਕਰਦੇ ਆ ਜਾਂ ਕੀ ਸਿਸਟਮ ਆ।
ਹੂੰ
ਅਤੇ ਉਹ ਉਹਨਾਂ ਦੀ ਗੱਲਾਂ ਦੇ ਵਿੱਚ ਆ ਕੇ ਬਈ ਯਾਰ ਉੱਥੇ ਬਾਬੇ ਕੋਲ ਜਾਣ ਲੱਗ ਗਈ।
ਹੂੰ
ਅੱਜ ਉਹਨੂੰ ਦੋ ਤਿੰਨ ਤਿੰਨ ਸਾਲ ਹੀ ਹੋ ਗਏ ਬਈ ਜਾਂਦੀ ਨੂੰ, ਠੀਕ ਹੈ, ਅਤੇ ਹਜੇ ਤੱਕ ਉਹ ਜਨਾਨੀ ਨੇ ਮੈਨੂੰ ਹੱਥ ਨਹੀਂ ਲਾਉਣ ਦਿੱਤਾ।
ਹੂੰ
ਉਹ ਜਨਾਨੀ ਮੇਰੀ ਮੈਨੂੰ ਕਹਿ ਰਹੀ ਆ, ਕਹਿੰਦੀ ਬਾਬੇ ਤੋਂ ਬਗੈਰ ਮੇਰਾ ਕੋਈ ਨਹੀਂ ਹੈਗਾ।
ਹੂੰ
ਪਤਾ ਨਹੀਂ ਬਾਬੇ ਨੇ ਕਿਹੜੀ ਉਹਨੂੰ ਟੂਣਾ ਸੰਘਾਇਆ ਹੋਇਆ, ਪਤਾ ਨਹੀਂ ਕਿਹੜਾ ਲੱਡੂ ਖਵਾਤਾ ਉਹਨੂੰ ਮਿੱਠਾ, ਜਿਹਦੇ ਕਰਕੇ ਬਈ ਘਰੇ ਤਾਂ ਮਰੀ ਰਹੂਗੀ ਜਮਾਂ, ਘਰੇ ਤਾਂ ਐਂ ਪਈ ਰਹੂਗੀ ਜਿਵੇਂ ਮਰਿਆ ਮਰਿਆ ਸੱਪ ਹੁੰਦਾ।
ਹੂੰ ਹੂੰ
ਸਿਰ 'ਤੇ ਬੰਨ੍ਹ ਲੂ ਚੁੰਨੀ ਤੇ ਬਈ ਕੋਈ ਮੇਕਅਪ ਨਹੀਂ, ਕੋਈ ਲੈਣਾ ਦੇਣਾ ਨਹੀਂ ਬਈ, ਪਈ ਪਈ ਰਹੂਗੀ ਜਿਵੇਂ ਬਿਮਾਰ ਹੋਈ ਹੁੰਦੀ ਆ। ਕਦੇ ਬੋਤਲਾਂ ਲਵਾਉਂਦੀ ਆ, ਕਦੇ ਟੀਕੇ ਲਵਾਉਂਦੀ ਆ, ਢੋਂਗ ਕਰਦੀ ਆ, ਪਤਾ ਨਹੀਂ ਕੀ ਸਿਸਟਮ ਆ ਬਈ ਹੈ ਨਾ। ਪਰ ਜਦੋਂ ਜਦੋਂ ਬਾਬੇ ਕੋਲ ਜਾਂਦੀ ਹੈ ਬਈ ਤਾਂ ਇੰਨੀਆਂ ਸੋਹਣੀਆਂ ਸੋਹਣੀਆਂ ਬਣ ਕੇ ਜਾਂਦੀਆਂ, ਜਿਵੇਂ ਆਪਾਂ ਕਹਿੰਦੇ ਕੰਧ 'ਤੇ ਪਲਸਤਰ ਨਹੀਂ ਕੀਤਾ ਹੁੰਦਾ, ਗੁੱਦ ਮਾਰੀ ਹੁੰਦੀ ਹੈ ਚੰਗੀ, ਉਵੇਂ ਬਈ ਸੋਹਣੀਆਂ ਸੋਹਣੀਆਂ ਬਣ ਕੇ ਜਾਂਦੀਆਂ।
ਹੂੰ ਹੂੰ
ਸੁਰਖੀ ਪਾਊਡਰ, ਕਜਲੇ ਕੁਜਲੇ ਆ, ਚੀਰਾਂ ਚੂਰਾਂ ਕੱਢ ਕੇ ਜਾਂਦੀਆਂ ਚੰਗੀਆਂ ਚੰਗੀਆਂ ਬਈ। ਬੱਸਾਂ ਵੀ ਇੱਕ ਫਰੀ ਦਿੱਤੀਆਂ ਹੋਈਆਂ, ਪੀ ਆਰ ਟੀ ਸੀ ਬੱਸਾਂ, ਉਹਨਾਂ 'ਤੇ ਚੜ੍ਹ ਜਾਂਦੀਆਂ ਬਈ ਅਤੇ ਉਹਨਾਂ 'ਤੇ ਉਤਰਦੀਆਂ।
ਹੂੰ ਹੂੰ।
ਦੋ ਦੋ ਰਾਤਾਂ ਵੀ ਬਾਬੇ ਕੋਲ ਰਹਿ ਕੇ ਆਉਂਦੀ ਆ ਬਈ ਮੇਰੀ ਘਰ ਵਾਲੀ।
ਬਾਈ ਕਹਿੰਦਾ ਵੀ ਜਦੋਂ ਸਾਡਾ ਵਿਆਹ ਨੂੰ ਚਾਰ ਸਾਲ ਹੋ ਗਏ ਤੇ ਤਿੰਨ ਸਾਲ ਹੋ ਗਏ ਬਾਬਿਆਂ ਕੋਲੇ ਜਾਂਦੀ ਨੂੰ, ਅਸੀਂ ਰਿਸ਼ਤਾ ਸਾਡਾ ਇਹ ਹੋਇਆ ਵਾ ਵੀ ਜਿਵੇਂ ਅਸੀਂ ਭੈਣ ਭਰਾ ਹੁੰਦੇ ਆ, ਕੋਈ ਸੰਬੰਧ ਨਹੀਂ, ਕੋਈ ਰਿਲੇਸ਼ਨ ਨਹੀਂ। ਜੇ ਘਰੇ ਰਹਿੰਦੀ ਆ ਤਾਂ ਬੰਨ੍ਹ ਕੇ ਚੁੰਨੀ ਐਂ ਬੈਠੀ ਹੁੰਦੀ ਹੈ ਜਿਵੇਂ ਇਹਦੇ ਬਾਹਲੀ ਬਿਮਾਰ ਹੁੰਦੀ ਆ ਜਾਂ ਮਰ ਗਈ ਹੁੰਦੀ ਆ। ਜਦੋਂ ਬਾਬੇ ਕੋਲੇ ਜਾਣਾ ਹੁੰਦਾ ਤੜਕੇ ਸੰਦੇਹਾ ਹੀ ਉੱਠ ਖੜ੍ਹਦੀ ਆ, ਲਿਸ਼ਕ ਪੁਸ਼ਕ ਕੇ, ਜਿਵੇਂ ਕੂਚੀ ਕੰਧ 'ਤੇ ਮਾਰੀ ਹੁੰਦੀ ਆ ਰੰਗ ਵਾਲੀ, ਐਂ ਪੂਰਾ ਲਿਸ਼ਕ ਪੁਸ਼ਕ ਕੇ ਬਣ ਠਣ ਕੇ ਜਾਂਦੀ ਆ। ਕਹਿੰਦੀ ਜੀ ਮੇਰਾ ਬਾਬੇ ਬਿਨਾਂ ਕੁਛ ਨਹੀਂ, ਤਿੰਨ ਸਾਲ ਹੋ ਗਏ, ਕਹਿੰਦੀ ਮੈਂ ਬਾਬੇ ਨੂੰ ਨਹੀਂ ਛੱਡ ਸਕਦੀ, ਤੈਨੂੰ ਛੱਡ ਦੂੰ। ਦੁਖੀ ਆ ਬੰਦਾ ਕੀ ਕਰੇ, ਅੱਕਿਆ ਬੰਦਾ ਕੀ ਕਰਦਾ, ਆਪਦਾ ਪਰਿਵਾਰ ਟੁੱਟਦਾ ਦੇਖ ਕੇ ਬੰਦੇ ਦਾ ਮਨ ਨਹੀਂ ਖੜ੍ਹਦਾ। ਕਿਉਂ ਨਹੀਂ ਖੜ੍ਹਦਾ ਇਹ ਵੀ ਆਪਾਂ ਨੂੰ ਪਤਾ ਹੀ ਹੁੰਦਾ ਵੀ ਜਦੋਂ ਪਰਿਵਾਰ 'ਤੇ ਇਹ ਚੀਜ਼ਾਂ ਵਰਤ ਪੈਂਦੀਆਂ ਤਾਂ ਆਪਦੇ ਬੰਦੇ ਦੇ ਮਨ 'ਤੇ ਇਹ ਚੀਜ਼ ਪੈਂਦੀ ਹੈ ਤਾਂ ਉਹ ਬੰਦਾ ਦੁਖੀ ਹੁੰਦਾ। ਦੁਖੀ ਕਿਉਂ ਹੁੰਦਾ? ਵਿਆਹ ਕਰਾਉਂਦਾ ਇੱਕ ਆਪਦਾ ਪਰਿਵਾਰ ਵਧਾਉਣ ਦੀ ਖਾਤਰ, ਇੱਕ ਦੂਜੇ ਨਾਲ ਆਪਣੇ ਦੁੱਖ ਸੁੱਖ ਕਰਨ ਦੇ, ਮੀਆਂ ਬੀਬੀ ਦਾ ਕੰਮ ਹੁੰਦਾ ਵੀ ਜਿਹੜੀ ਆਪਾਂ ਗੱਲ ਆਪਦੀ ਘਰ ਵਾਲੀ ਨਾਲ ਜਾਂ ਘਰ ਵਾਲੇ ਨਾਲ ਸ਼ੇਅਰ ਕਰ ਸਕਦੇ ਹਾਂ, ਉਹ ਕਿਸੇ ਹੋਰ ਨਾਲ ਨਹੀਂ ਕਰ ਸਕਦੇ। ਜਿਹੜਾ ਦੁੱਖ ਦਾ ਸੁੱਖ ਦਾ ਬੰਦਾ ਹੁੰਦਾ ਉਹ ਵੀ ਇਹ ਇਹੀ ਕਰਦੇ ਹੁੰਦੇ ਆ। ਅਤੇ ਪਰ ਆਹ ਜਿਹੜੀਆਂ ਅੱਜ ਕੱਲ੍ਹ ਜਨਾਨੀਆਂ ਬਾਬਿਆਂ ਪਿੱਛੇ ਲੱਗ ਕੇ ਆਪਦਾ ਘਰ ਪੱਟ ਲੈਂਦੀਆਂ, ਹਟਦੀਆਂ ਨਹੀਂ, ਉਹ ਮੁੜ ਕੇ ਪਛਤਾਉਣ ਤੋਂ ਬਾਅਦ ਉਹਨਾਂ ਕੋਲ ਕੱਖ ਨਹੀਂ ਰਹਿ ਜਾਂਦਾ। ਬਾਈ ਇੱਕ ਚੀਜ਼ ਮੈਂ ਤੁਹਾਨੂੰ ਹੋਰ ਪੁੱਛਦਾ, ਜਦੋਂ ਇਹ ਪਹਿਲਾਂ ਜਦੋਂ ਵਿਆਹ ਹੋਇਆ ਸੀਗਾ, ਆਈ ਆ ਤੁਹਾਡੇ ਘਰੇ ਬੁੜੀਆਂ ਆ ਕੇ ਇਹਨੂੰ ਕਹਿ ਕੇ ਲੈ ਕੇ ਗਈਆਂ ਨਾਲ ਕਿ ਇਹ ਆਪ ਦੀ ਆਪਦੀ ਆ?
ਮੈਂ ਦੱਸਦਾ ਬਈ, ਜਦੋਂ ਮੇਰੇ ਨਾਲ ਵਿਆਹ ਹੋਇਆ ਬਈ ਬਹੁਤ ਵਧੀਆ ਰਿਹਾ ਸਾਡਾ ਪਰਿਵਾਰ 'ਚ ਨਾ।
ਹੂੰ
ਇਹਨੇ ਮੈਨੂੰ ਕਿਹਾ ਵੀ ਸਾਲ ਆਪਾਂ ਡੇਢ ਸਾਲ ਜਵਾਕ ਨਹੀਂ ਲੈਣਾ। ਮੈਂ ਕਿਹਾ ਚੱਲ ਠੀਕ ਆ।
ਹੂੰ
ਜਵਾਕ ਨਹੀਂ ਲਿਆ ਬਾਈ, ਠੀਕ ਹੈ, ਵਧੀਆ ਰਿਹਾ ਸਿਸਟਮ ਵਧੀਆ ਰਿਹਾ। ਜਦੋਂ ਜਵਾਕ ਲੈਣ ਦੀ ਵਾਰੀ ਆਈ ਉਦੋਂ ਬਾਬੇ ਕੋਲ ਜਾਣ ਲੱਗ ਗਈ।
ਅੱਛਾ, ਤਾਂ ਬਾਬੇ ਕੋਲ ਜਾਂਦੇ।
ਬਾਬੇ ਕੋਲ ਜਾਣ ਲੱਗ ਗਈ ਬਈ। ਜਨਾਨੀਆਂ ਤੈਨੂੰ ਮੈਂ ਦੱਸਾਂ ਗੱਲ, ਜਦੋਂ ਆਪਾਂ ਕੰਮਾਂ 'ਚ ਹੁੰਦੇ ਹਾਂ ਨਾ, ਬੁੜੀਆਂ ਬ ਬਈ ਇਕੱਠੀਆਂ ਹੋ ਕੇ ਵਿਹਲੀਆਂ ਹੁੰਦੀਆਂ, ਇੱਕ ਦੂਜੇ ਦੇ ਘਰੇ ਆ ਜਾਂਦੀਆਂ, ਠੀਕ ਹੈ।
ਹੂੰ
ਇਹਦੇ ਕੋਲ ਕੀ ਪਤਾ ਮੇਰੀ ਚਾਚੀ ਆਈ, ਪਤਾ ਨਹੀਂ ਮੇਰੀ ਤਾਈ ਆਈ ਸੀ ਯਾਰ, ਠੀਕ ਹੈ। ਉਹ ਆਈ, ਇਹਨੂੰ ਕਹਿੰਦੀ ਵੀ ਤੇਰਾ ਕੀ ਦੁਖਦਾ, ਕੀ ਦੁਖੀ ਰਹਿੰਦੀ ਆ ਤੂੰ, ਲਿੱਸੀ ਹੋ ਗਈ ਨੀ ਕੁੜੀਏ, ਇੱਥੇ ਆ ਕੇ ਐਂ ਹੋ ਗਿਆ ਫਲਾਣਾ। ਉਹ ਕਹਿੰਦੀ ਵੀ ਮੇਰਾ ਤਾਂ ਜਦੋਂ ਦੀ ਮੈਂ ਵਿਆਹੀ ਆ ਉਦੋਂ ਦਾ ਮੇਰਾ ਸਾਰਾ ਕੁਝ ਦੁਖਦਾ ਹੀ ਆ। ਉਹਨੇ ਐਂ ਕਹਿ ਤਾ ਮੂਹਰੋਂ।
ਅੱਛਾ। ਹੂੰ
ਠੀਕ ਹੈ, ਉਹ ਕਹਿੰਦੀ ਕਹਿੰਦੀ ਤੂੰ ਟੈਨਸ਼ਨ ਨਾ ਲੈ ਵੀ ਮੈਂ ਅਸੀਂ ਕਾਹਦੇ ਲਈ ਹੈਗੇ ਹਾਂ, ਵੀ ਬਾਬਾ ਹੈਗਾ ਇੱਕ ਆਪਣੇ ਇੱਥੇ।
ਹੂੰ ਹੂੰ
ਕਹਿੰਦੀ ਉਹ ਮੇਰੀ ਘਰ ਵਾਲੀ ਕਹਿੰਦੀ ਮੈਨੂੰ, ਕਹਿੰਦੀ ਉਹਨੂੰ ਕਹਿੰਦੀ ਕਹਿੰਦੀ ਮੈਂ ਤਾਂ ਕਦੇ ਬਾਬਿਆਂ ਕੋਲ ਗਈ ਨਹੀਂ ਬੇਬੇ, ਹੈ ਨਾ।
ਹੂੰ ਹੂੰ
ਉਹ ਕਹਿੰਦੀ ਕਹਿੰਦੀ ਬਾਬਿਆਂ ਕੋਲ ਨਹੀਂ ਗਈ ਤਾਂ ਫਿਰ ਜਾ ਕੇ ਤਾਂ ਵੇਖ, ਅਸੀਂ ਵੀ ਜਾਂਦੇ ਹਾਂ, ਸਾਡਾ ਤਾਂ ਕੁਛ ਦੁਖਦਾ ਨਹੀਂ ਹੈਂ।
ਹੂੰ ਹੂੰ ਹੂੰ
ਪਰ ਅੱਜ ਜਿਹੜੀ ਜਿਹੜੀ ਜਨਾਨੀ ਨੇ ਮੇਰੀ ਘਰ ਵਾਲੀ ਨੂੰ ਕਿਹਾ ਸੀ, ਉਹਦੇ ਬਈ ਤਿੰਨ ਆਪਰੇਸ਼ਨ ਹੋਏ ਹੋਏ ਆ। ਦੱਸੋ ਮੈਨੂੰ ਇਹ ਗੱਲ ਦੱਸੋ, ਜੇ ਬਾਬੇ ਕੋਲ ਜਾਂਦੀ ਤਿੰਨ ਆਪਰੇਸ਼ਨ ਕਾਹਤੋਂ ਨਹੀਂ ਕਾਹਤੋਂ ਕਾਹਤੋਂ ਹੋਏ ਆ?
ਕਾਹਤੋਂ ਹੋਇਆ? ਹੂੰ
ਠੀਕ ਹੈ, ਉਹ ਕਹਿੰਦੀ ਵੀ ਬਾਬੇ ਕੋਲ ਜਾਏਂਗੀ ਤੇਰਾ ਕੁਛ ਨਹੀਂ ਦੁਖਣਾ, ਅਤੇ ਬਈ ਸਾਰਾ ਦਿਨ ਮੇਰੀ ਤਾਈ ਮੰਜੇ 'ਤੇ ਪਈ ਰਹਿੰਦੀ ਹੈ, ਹੈਂ।
ਹੂੰ ਉਹਦਾ ਘਰ ਪੱਟਣ ਵਾਲਾ ਕੰਮ ਹੋ ਗਿਆ ਤੁਹਾਡਾ।
ਹਾਂ, ਅਤੇ ਉਹਨੇ ਕਿਤੇ ਮੇਰੀ ਘਰ ਵਾਲੀ ਨੂੰ ਬਾਬੇ ਕੋਲ ਲੈ ਗਈ ਬਈ, ਠੀਕ ਹੈ।
ਹੂੰ
ਜਦੋਂ ਇੱਕ ਵਾਰੀ ਬਾਬੇ 'ਤੇ ਲੈ ਗਈ ਬਈ, ਉੱਥੇ ਰੰਗ ਢੰਗ ਵੇਖਿਆ ਬਈ, ਚੰਗੇ ਸੇਵੇਦਾਰ, ਚੰਗੇ ਲੋਕ ਆਉਂਦੇ ਆ ਉੱਥੇ, ਚੰਗੀਆਂ ਮਠਿਆਈਆਂ ਚੜ੍ਹਦੀਆਂ, ਚੰਗੇ ਬਈ ਏ ਸੀ ਲੱਗੇ ਹੋਏ, ਚੰਗੇ ਥਾਵਾਂ 'ਤੇ ਬਹਿ ਜਾਂਦੀਆਂ, ਪੱਖੇ ਚੱਲੀ ਜਾਂਦੇ ਹੁੰਦੇ ਆ।
ਹੂੰ ਹੂੰ
ਮੇਰੀ ਘਰ ਵਾਲੀ ਦਾ ਤਾਂ ਸਿਸਟਮ ਹੀ ਹਿੱਲ ਗਿਆ।
ਹੂੰ
ਉਹ ਤਾਂ ਮੈਨੂੰ ਕਹਿੰਦੀ ਰਾਤ ਨੂੰ, ਕਹਿੰਦੀ ਮੈਂ ਤਾਂ ਜਿਹੜੇ ਬਾਬੇ ਕੋਲ ਗਈ ਹਾਂ ਉਹਨੇ ਤਾਂ ਮੈਨੂੰ ਠੀਕ ਹੀ ਕਰਤਾ। ਵੀ ਦੱਸ ਇੱਕ ਦਿਨ ਦੇ ਵਿੱਚ ਬਾਬਾ ਕਿਹੜਾ ਇਹੋ ਜਿਹਾ ਜਿਹਨੇ ਠੀਕ ਕਰਤਾ।
ਹੂੰ ਹੂੰ
ਕਹਿੰਦੀ ਉੱਥੇ ਬਾਬੇ ਕੋਲ ਜਾਣਾ ਹੀ ਪਿਆ ਕਰੂਗਾ, ਪੰਜ ਪੰਜ ਦਿਨ ਲਾ ਕੇ ਆਉਂਦੀ ਹੈ ਮੇਰੀ ਘਰ ਵਾਲੀ ਹੁਣ ਉੱਥੇ। ਮੈਂ ਬਹੁਤ ਤੰਗ ਆ ਬਈ, ਮੇਰੇ ਘਰ ਵਾਲੇ ਮੇਰੇ ਪਰਿਵਾਰ ਦੇ ਬਹੁਤ ਦੁਖੀ ਆ ਬਈ। ਮੈਨੂੰ ਕਹਿੰਦੇ ਵੀ ਆਹ ਕੀ ਹੋ ਗਿਆ। ਲੋਕ ਮੈਨੂੰ ਕਹਿੰਦੇ ਆ ਬਈ, ਜਿਹੜੇ ਗੁਆਂਢੀ ਆ ਮੇਰੇ ਪਿੰਡ ਦੇ ਹੈਗੇ ਆ, ਉਹ ਵੀ ਮੈਨੂੰ ਬੋਲਦੇ ਆ ਬਈ, ਵੀ ਕਹਿੰਦੇ ਵੀ ਜਦੋਂ ਕਹਿੰਦਾ ਯਾਰ ਤੇਰੀ ਵਾਲੀ ਭਲੀ ਸਰਾ ਬਣ ਕੇ ਜਾਂਦੀ ਆ ਬਾਬੇ ਕੋਲ।
ਹੂੰ
ਲੋਕ ਬਈ ਮੇਰੀ ਘਰ ਵਾਲੀ ਨੂੰ ਗਲਤ ਕਹਿਣ ਲੱਗ ਗਏ। ਹੋਰ ਦੱਸ ਮੈਂ ਯਾਰ, ਮੈਂ ਨਾ ਉਹਨਾਂ ਲੋਕਾਂ ਨੂੰ ਕੀ ਕਹਾਂ ਯਾਰ, ਮੈਂ ਉਹਨਾਂ ਨੂੰ ਕਹਿ ਦਿੰਦਾ ਬਈ ਯਾਰ ਕਿਉਂ ਹੈ ਨਾ, ਮੈਨੂੰ ਚੱਲ ਐਂ ਹੁੰਦਾ ਯਾਰ ਛੇੜਦੇ ਆ, ਪਰ ਨਹੀਂ ਬਈ ਛੇੜਦੇ ਨਹੀਂ ਉਹ, ਉਹ ਸੱਚੀ ਗੱਲ ਕਹਿੰਦੇ ਆ।
ਹੂੰ ਹੂੰ ਉਹਦਾ ਦੁੱਖ ਦੀ ਰਗ ਤੇ ਹੱਥ ਰੱਖਦੇ ਆ।
ਠੀਕ ਹੈ, ਦੁਖੀ ਦੁੱਖ ਦੀ ਰੱਖਦੇ ਆ, ਹੱਥ ਰੱਖਦੇ ਆ। ਬਈ ਮੈਂ ਆਪਦੀ ਘਰ ਵਾਲੀ ਨੂੰ ਆ ਕੇ ਬੋਲਿਆ, ਬਹੁਤ ਬੋਲਿਆ ਬਈ।
ਹੂੰ
ਮੈਨੂੰ ਕਹਿੰਦੀ ਤੂੰ ਮੈਨੂੰ ਛੱਡਣਾ ਛੱਡ ਦੇ, ਪਰ ਮੈਂ ਬਾਬੇ ਨੂੰ ਨਹੀਂ ਛੱਡਦੀ।
ਹੂੰ ਬਾਬੇ ਬਾਬੇ ਨੂੰ ਨਹੀਂ ਛੱਡਦੀ।
ਇੱਥੋਂ ਤੱਕ ਗੱਲ ਜਾ ਵੜੀ।
ਜਦੋਂ ਮੰਨ ਕੇ ਚੱਲ ਉਹ ਜਾਂਦੀ ਆ, ਤੈਨੂੰ ਕਹਿੰਦੇ ਵੀ ਲਿਸ਼ਕ ਪੁਸ਼ਕ ਕੇ ਜਾਂਦੀ ਆ ਹਨਾ, ਇਹ ਵੀ ਨਿੱਖਰ ਪੁੱਖਰ ਕੇ ਜਾਂਦੀ ਆ, ਘਰੇ ਰਹਿੰਦੀ ਆ ਮਰਿਆਂ ਵਾਂਗੂ।
ਹਾਂਜੀ। ਹੂੰ
ਜਿਹੜਾ ਤੁਹਾਡਾ ਸੰਬੰਧ ਆ, ਤੁਹਾਡੇ ਰਿਲੇਸ਼ਨ ਆ, ਤੁਹਾਡੇ ਕਿੰਨਾ ਚਿਰ ਹੋ ਗਿਆ ਬਣੇ ਨੂੰ?
ਬਈ ਰਿਲੇਸ਼ਨ ਤਾਂ ਮੇਰੇ ਸਾਲ ਦੇ ਵਿੱਚ ਛੇ ਕੁ ਮਹੀਨੇ ਚੱਲੇ ਆ ਰਿਲੇਸ਼ਨ, ਉਹ ਤੋਂ ਬਾਅਦ ਤਾਂ ਰਿਲੇਸ਼ਨ ਨਹੀਂ ਬਣਨ ਦਿੱਤੇ ਮੇਰੇ ਉਹ ਬਾਬੇ ਨੇ।
ਬੱਚਾ?
ਬਾਬਾ ਬੱਚਾ ਕਿੱਥੋਂ ਹੋ ਜਾਊਗਾ ਬਈ ਯਾਰ, ਬੱਚਾ ਫੇਰ ਹੀ ਹੋਊਗਾ ਜੇ ਬਾਬੇ ਕੋਲ ਹਟੂਗੀ ਜਾਣੋ, ਬਾਬੇ ਕੋਲ ਤਾਂ ਤੁਰੀ ਫਿਰਦੀ ਆ।
ਅੱਛਾ, ਬਾਬੇ ਤੈਨੂੰ ਜਾਣੀ ਕਿ ਹੁਣ ਤੁਸੀਂ ਤਾਂ ਜਾਣੀ ਕਿ ਐਂ ਰਹਿੰਦੇ ਜਿਵੇਂ ਭੈਣ ਭਰਾ ਰਹਿੰਦੇ ਆ।
ਹਾਂ, ਮੈਂ ਤਾਂ ਐਂ ਰਹਿੰਦਾ ਜਿਵੇਂ ਭੈਣ ਭਰਾ ਹੁੰਦਾ, ਜਿਵੇਂ ਮੇਰੇ ਮਾਮੇ ਦੀ ਕੁੜੀ ਹੁੰਦੀ ਆ ਉਹ।
ਬਾਈ ਕਹਿੰਦਾ, ਮੈਂ ਕਿਹਾ ਵੀ ਬੱਚਾ ਬੱਚਾ ਕਹਿੰਦਾ ਕਿੱਥੋਂ ਹੋਊਗਾ, ਉਹ ਤਾਂ ਬਾਬੇ ਕੋਲੇ ਪੰਜ ਪੰਜ ਦਿਨ ਲਾ ਕੇ ਆਉਂਦੀ ਹੈ। ਸਾਡੇ ਤਾਂ ਰਿਲੇਸ਼ਨ ਐਂ ਹੋਏ ਪਏ ਆ ਵੀ ਜਿਵੇਂ ਅਸੀਂ ਭੈਣ ਭਰਾ ਹੁੰਦੇ ਆ। ਭੈਣ ਭਰਾ ਦਾ ਮਤਲਬ ਵੀ ਸਾਡਾ ਕੋਈ ਸੰਬੰਧ ਨਹੀਂ ਬਣਦਾ, ਕੁਛ ਨਹੀਂ ਹੁੰਦਾ ਸਾਡੇ ਤੇ, ਇੱਕ ਬਸ ਇੱਕ ਸਾਡੇ ਲੋਕਾਂ ਦੇ ਮੂਹਰੇ ਸਾਡਾ ਰਿਸ਼ਤਾ ਵੀ ਅਸੀਂ ਪਤੀ ਪਤਨੀ ਆ। ਬੰਦਾ ਦੁਖੀ ਆ, ਦੁਖੀ ਦਾ ਮਤਲਬ ਇਹ ਨਹੀਂ ਹੁੰਦਾ ਵੀ ਇੱਕ ਉਹ ਜਨਾਨੀ ਉਹਦੇ ਨਾਲ ਰਿਲੇਸ਼ਨ ਨਹੀਂ ਬਣਾਉਂਦੀ, ਪਰ ਉਹ ਆਪਦਾ ਘਰ ਟੁੱਟਦਾ ਦੇਖ ਕੇ ਦੁਖੀ ਆ ਵੀ ਮੇਰੀ ਘਰ ਵਾਲੀ ਤੁਰ ਕਿੱਧਰ ਨੂੰ ਪਈ। ਸਿਆਣੇ ਵੀ ਇੱਕ ਬੰਦਾ ਕਹਿੰਦਾ ਵੀ ਇਹ ਚੀਜ਼ਾਂ ਹੁੰਦੀਆਂ, ਪਰ ਜਿਹੜੇ ਬੰਦੇ 'ਤੇ ਬੀਤਦੀ ਹੁੰਦੀ ਆ ਪਤਾ ਉਹਨੂੰ ਹੁੰਦਾ ਵੀ ਸਾਡੇ 'ਤੇ ਆਹ ਕੀ ਹੋ ਗਿਆ। ਪਰ ਜੇ ਜਨਾਨੀਆਂ ਆਪਦਾ ਘਰ ਬਾਰੇ ਸੋਚਣ ਲੱਗ ਜਾਣ ਤਾਂ ਅੱਜ ਕੱਲ੍ਹ ਘਰ ਨਾ ਪੱਟੇ ਜਾਣ। ਸਭ ਤੋਂ ਜ਼ਿਆਦਾ ਘਰ ਸੋਸ਼ਲ ਮੀਡੀਆ 'ਤੇ ਬਾਬੇ ਹੀ ਪੱਟਦੇ ਆ।
ਜਿੱਥੇ ਬਾਬੇ ਕੋਲੇ ਬੁੜੀ ਗਿੱਝ ਗਈ ਉਹ ਹਟਦੀ ਨਹੀਂ, ਹਟਦੀ ਪਤਾ ਕਿਉਂ ਨਹੀਂ ਵੀ ਕਿਉਂਕਿ ਉੱਥੇ ਪਤਾ ਨਹੀਂ ਚੋਟੀ ਦੇ ਸਾਧੂ ਤੁਰੇ ਫਿਰਦੇ ਆ ਜਾਂ ਜਿਹੜੇ ਆ ਚੇਲੇ ਰੱਖੇ ਹੁੰਦੇ ਆ ਵੀ ਉਹਨਾਂ ਕਰਕੇ ਆ, ਜਾਂ ਉੱਥੇ ਐਸ਼ ਪ੍ਰਸਤੀ ਇਹੋ ਜਿਹੀ ਆ, ਜਾਂ ਘਰੋਂ ਪੈਰ ਬਾਹਰ ਨਿਕਲ ਗਿਆ। ਇੱਕ ਆ ਬੱਸਾਂ ਦੇ ਕਿਰਾਏ ਫਰੀ ਕੀਤੇ ਆ, ਚੱਕਦੀਆਂ ਆਧਾਰ ਕਾਰਡ ਤੇ ਬੱਸਾਂ ਤੇ ਚੜ੍ਹ ਜਾਂਦੀਆਂ, ਐਂ ਨਹੀਂ ਪਤਾ ਕਿੱਥੋਂ ਕਿੱਥੋਂ ਤੱਕ ਵੱਜਣ ਇਹ। ਬਾਈ ਹੁਣ ਤੇਰੇ ਸਹੁਰੇ ਪਰਿਵਾਰ ਦਾ ਕੀ ਆ?
ਸਹੁਰੇ ਪਰਿਵਾਰ ਨਾਲ ਮੈਂ ਗੱਲ ਕੀਤੀ, ਮੈਂ ਬੇਬੇ ਨੂੰ ਫੋਨ ਲਾਇਆ, ਮੈਂ ਕਿਹਾ ਮੰਮਾ ਜੀ ਐਂ ਕਰਕੇ ਆਹ ਗੱਲ ਹੋ ਗਈ। ਮੈਂ ਕਿਹਾ ਯਾਰ ਤੇਰੀ ਜਿੰਨਾ ਦੀ ਤੁਹਾਡੀ ਕੁੜੀ ਆ, ਮੇਰੀ ਤਾਂ ਆਖੇ ਨਹੀਂ ਮੰਨਦੀ ਉਹ, ਠੀਕ ਹੈ।
ਹੂੰ ਹੂੰ
ਉਹ ਕਹਿੰਦੇ ਮੇਰੇ ਮਾਂ ਪਿਓ ਵੀ, ਮੈਂ ਕਿਹਾ ਮੈਨੂੰ ਕਹਿੰਦੇ ਵੀ ਜਵਾਕ ਨਹੀਂ ਲਿਆ ਤੁਸੀਂ। ਮੇਰੇ ਮੰਮੀ ਡੈਡੀ ਵੀ ਐਂ ਕਹਿੰਦੇ ਆ ਬਈ, ਮੇਰੇ ਸੱਸ ਸਹੁਰਾ ਵੀ ਕਹਿੰਦੇ ਵੀ ਜਵਾਕ ਨਹੀਂ ਲੈਂਦੇ। ਪਰ ਮੈਂ ਉਹਨਾਂ ਨੂੰ ਅਸਲ ਸੱਚ ਕੀ ਦੱਸਾਂ ਵੀ ਉਹ ਤਾਂ ਬਾਬੇ ਕੋਲ ਜਾਂਦੀ ਆ, ਮੇਰੇ ਕੋਲ ਤਾਂ ਰਹਿੰਦੀ ਨਹੀਂ ਉਹ, ਪੰਜ ਪੰਜ ਦਿਨ ਲਾ ਕੇ ਆਉਂਦੀ ਆ।
ਹੂੰ ਹੂੰ
ਮੈਂ ਦੱਸਿਆ ਉਹਨੂੰ ਸਾਰਾ ਕੁਝ।
ਹੂੰ
ਮੇਰੀ ਸੱਸ ਕਹਿੰਦੀ ਕਹਿੰਦੀ ਤੂੰ ਵੱਧ ਘੱਟ ਨਾ ਬੋਲ ਮੇਰੀ ਕੁੜੀ ਨੂੰ, ਵੀ ਜੇ ਜਾਂਦੀ ਆ ਆਪਣੇ ਦੁੱਖ ਲਈ ਜਾਂਦੀ ਆ, ਤੇਰੇ ਤੇਰਾ ਤਾਂ ਕੁਛ ਨਹੀਂ ਜਾਂਦਾ ਉਹਦੇ 'ਚ, ਵੀ ਜੇ ਜਾਂਦੀ ਆ ਦੁੱਖ ਆ ਉਹਦੇ ਸਰੀਰ ਨੂੰ ਲੱਗਿਆ ਹੋਇਆ ਤਾਂ ਜਾਂਦੀ ਆ।
ਹੂੰ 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 ਹੂੰ
ਮੈਂ ਕਿਹਾ ਦੁੱਖ ਕਿਹੜਾ ਲੱਗਿਆ ਹੋਇਆ ਸਰੀਰ ਨੂੰ, ਮੈਨੂੰ ਦੱਸੇ, ਡਾਕਟਰ ਹੈਗੇ ਆ ਉਹਨਾਂ ਕੋਲ ਦਵਾਈ ਦਵਾ ਕੇ ਲਿਆਵਾਂ, ਮੈਂ ਚੰਗੇ ਡਾਕਟਰ ਕੋਲ ਉਹਦਾ ਇਲਾਜ ਕਰਾ ਦਾਂ।
ਹੂੰ।
ਪਰ ਨਹੀਂ, ਉਹਦੀ ਮਾਂ ਵੀ ਬਈ ਉਹਦੀ ਬੋਲੀ ਬੋਲਦੀ ਆ। ਮੈਂ ਫਸਿਆ।
ਇੱਕ ਹੋਰ ਮੈਂ ਤੈਨੂੰ ਐਂ ਪੁੱਛਣਾ ਸੀਗਾ, ਮੈਂ ਸੁਣਿਆ ਤੁਹਾਡੇ ਘਰ ਦੇ ਵਿੱਚ ਤਵੀਤ ਤਬੂਤ ਚਾਰੇ ਪਾਸੇ।
ਹਾਂ ਬਈ ਉਹ ਤੈਨੂੰ ਦੱਸਦਾ ਗੱਲ, ਉਹ ਬੜੀ ਗੱਲ ਹੋਈ ਹੈ ਨਾ। ਮੇਰੀ ਘਰ ਵਾਲੀ ਆਟਾ ਗੁੰਨੀ ਜਾਂਦੀ ਸੀਗੀ।
ਹੂੰ
ਮੇਰੀ ਘਰ ਵਾਲੀ ਮੈਨੂੰ ਕਹਿੰਦੀ ਕਹਿੰਦੀ ਚਾਰ ਕਿੱਲ ਲੈ ਕੇ ਆ, ਚਾਰ ਕਿੱਲ ਲੈ ਕੇ ਆ ਦੁਕਾਨ ਤੋਂ।
ਹੂੰ ਅੱਛਾ।
ਮੈਂ ਕਿਹਾ ਚੱਲ ਲੈ ਆਉਣਾ, ਤੇ ਮੈਂ ਲੈ ਕੇ ਆ ਗਿਆ ਭਰਾ।
ਹੂੰ
ਮੈਨੂੰ ਇਹ ਚੱਲ ਯਾਰ ਮੱਝਾਂ ਮੁੱਝਾਂ ਦੇ ਕਿੱਲਿਆਂ ਕੁੱਲਿਆਂ ਨੂੰ ਜਿਵੇਂ ਆਪਾਂ ਬੰਨ੍ਹਦੇ ਹਾਂ, ਚਲੋ ਉਹਦਾ ਉਹਦੇ ਵਾਸਤੇ ਮੰਗੇ ਹੋਣਗੇ।
ਹਾਂ ਹੂੰ ਹੂੰ
ਪਰ ਬਈ ਨਹੀਂ, ਉਹ ਕਹਿੰਦੀ ਉਹਨੇ ਚੁੱਲ੍ਹੇ 'ਚ ਸੱਟ ਤੇ ਬਈ, ਚੁੱਲ੍ਹੇ 'ਚ ਸੱਟ ਕੇ ਬਾਬੇ ਨੂੰ ਫੋਨ ਲਾ ਲਿਆ।
ਹੂੰ ਹੂੰ
ਬਾਬੇ ਨੂੰ ਕਹਿੰਦੀ ਮੈਂ ਬਾਬੇ ਕਿੱਲੇ ਕਿੱਲ ਛੱਡ ਤੇ ਚੁੱਲ੍ਹੇ 'ਚ, ਤੇ ਤੂੰ ਜੰਤਰ ਮੰਤਰ ਬੋਲ ਦੇ।
ਹੂੰ ਹੂੰ ਅੱਛਾ
ਤੇ ਉਹ ਜੰਤਰ ਮੰਤਰ ਬੋਲਣ ਲੱਗ ਗਿਆ। ਚਾਰੇ ਕਿੱਲ ਕੱਢ ਕੇ ਮੈਨੂੰ ਫੜਾ ਦੇ, ਕਹਿੰਦੇ ਚਾਰੇ ਖੁੰਝਾਂ 'ਚ ਲਾ ਦੇ ਵੀ ਆਪਣੇ ਘਰੇ ਕੋਈ ਭੂਤ ਨਾ ਆਵੇ।
ਅੱਛਾ, ਇਕੱਲਾ ਨਾ ਭੂਤ ਰੁਕ ਜਾਂਦਾ।
ਕਹਿੰਦੇ ਕਿੱਲਾਂ ਨਾਲ ਭੂਤ ਰੁਕ ਜਾਂਦੇ ਆ।
ਹੂੰ
ਮੈਂ ਕਿਹਾ ਇਹੋ ਜਿਹਾ ਕਿਹੜਾ ਬਾਬਾ ਭੈਣ ਚੋ ਕਿੱਲ ਮਰਵਾਈ ਜਾਂਦਾ ਕੰਧਾਂ 'ਚ।
ਹੂੰ
ਤੇ ਜਦੋਂ ਮੈਂ ਕਿੱਲ ਠੋਕਿਆ ਬਈ ਕੰਧ 'ਚ, ਮੇਰੀ ਤਾਈ ਮੇਰੇ ਨਾਲ ਲੜ ਪਈ ਵੀ ਆਹ ਕਿੱਲ ਕਾਹਤੋਂ ਠੋਕਿਆ।
ਹੂੰ ਹੂੰ
ਉਹ ਕਹਿੰਦੀ ਸਾਡੇ ਟੂਣਾ ਕਰਾਉਣੇ ਆ। ਉੱਥੇ ਸਾਡੇ ਡਾਂਗੋ ਡਾਂਗੀ ਹੋ ਗਏ। ਮਤਲਬ ਯਾਰ ਇਹੋ ਜਿਹਾ ਕਲੇਸ਼ ਚੱਲ ਪਿਆ, ਉਹ ਕਿੱਲਾਂ ਨੇ ਇੰਨਾ ਪਵਾੜਾ ਪਵਾਤਾ, ਮੇਰਾ ਸਿਰ ਪਾੜ ਗਿਆ, ਮੇਰੀ ਤਾਈ ਦਾ ਵੀ ਸਿਰ ਪਾੜ ਗਿਆ।
ਅੱਛਾ।
ਅਸੀਂ ਹਸਪਤਾਲ 'ਚ ਪਏ ਰਹੇ ਮਹੀਨਾ, ਸਿਰਫ ਕਿੱਲਾਂ ਕਰਕੇ। ਮੈਂ ਕਿਹਾ ਇਹੋ ਜਿਹੇ ਕਿਹੜੇ ਕਿੱਲ ਸੀ ਭੈਣ ਜਿਹੜੇ ਮੈਂ ਲੈ ਕੇ ਆਇਆ ਸੀ ਚੁੱਲ੍ਹੇ ਸੱਟੇ, ਤੇ ਉਹਨਾਂ ਨੂੰ ਬਾਬੇ ਨੇ ਜੰਤਰ ਮੰਤਰ ਮਾਰਿਆ ਤੇ ਮੈਂ ਕਿੱਲ ਠੱਡਿਆ ਤੇ ਮੇਰੇ ਸਿਰ ਵੀ ਪਾੜ ਗਿਆ, ਮੇਰੀ ਤਾਈ ਦਾ ਵੀ ਸਿਰ ਪਾੜ ਗਿਆ।
ਬਾਈ ਕਹਿੰਦਾ ਕਿੱਲ
ਉਹ ਕਹਿੰਦੀ ਮੇਰੀ ਫਿਰ ਅੱਗੋਂ ਘਰ ਵਾਲੀ ਤਾਂ ਸੁਣ ਲਈ ਜਵਾਬ ਤੂੰ ਬਈ। ਮੇਰੀ ਘਰ ਵਾਲੀ ਮੈਨੂੰ ਪਤਾ ਕੀ ਕਹਿੰਦੀ, ਕਹਿੰਦੀ ਤੁਹਾਡੇ 'ਚ ਉਹ ਭੂਤ ਸੀਗਾ, ਤੁਹਾਡੇ 'ਚ ਵਾਸ ਸੀਗਾ, ਜਦੋਂ ਕਿੱਲ ਠੋਕਿਆ ਤੁਹਾਡਾ ਸਿਰ ਪਾੜ ਗਏ, ਤੁਹਾਡੇ ਸਿਰ ਨਹੀਂ ਪੱਟੇ, ਉਹ ਤਾਂ ਭੂਤ ਦੇ ਸਿਰ ਪੱਟ ਲੈ।
ਸਿਰ ਪਾ ਭੂਤ ਦੇ ਪਾ। ਕਹਿੰਦਾ ਬਾਈ, ਕਹਿੰਦਾ ਕਿੱਲ ਮੰਗਾਈ ਚੁੱਲ੍ਹੇ 'ਚ ਸੁੱਟ ਕੇ ਮੈਨੂੰ ਕਹਿੰਦੀ ਵੀ ਚਾਰੇ ਪਾਸੇ ਖੂੰਜਾਂ 'ਚ ਗੱਡ ਦੇ। ਕਹਿੰਦਾ ਜਦੋਂ ਮੈਂ ਕੰਧ 'ਚ ਕਿੱਲ ਮਾਰਿਆ ਤੇ ਮੇਰੀ ਤਾਈ ਮੇਰੇ ਨਾਲ ਲੜ ਪਈ, ਸਾਡੇ ਸਿਰ ਪਾਟ ਗਏ। ਕਹਿੰਦਾ ਮੇਰੀ ਘਰ ਵਾਲੀ ਅੱਗੋਂ ਮੈਨੂੰ ਕਹਿੰਦੀ ਵੀ ਤੁਹਾਡੇ 'ਚ ਭੂਤ ਸੀ, ਉਹ ਤੁਹਾਡੇ ਸਿਰ ਨਹੀਂ ਪਾਟੇ, ਭੂਤਾਂ ਦੇ ਪਾਟੇ ਆ। ਤੇ ਫਿਰ ਜਿਹੜੇ ਡਾਕਟਰ ਨੂੰ ਪੈਸੇ ਦਿੱਤੇ ਉਹ ਵੀ ਜਿਹੜੇ
ਤੇ ਮਹੀਨਾ ਮਹੀਨਾ ਸੀ ਪਏ ਰਹੇ। ਮੈਂ ਕਿਹਾ ਭੂਤ ਜੇ ਜਿਹੜੇ ਪੈਸੇ ਦਿੱਤੇ ਆ, ਮੈਂ ਕਿਹਾ ਉਹ ਵੀ ਬਾਬਾ ਬਾਬਾ ਦੇ ਦਿੰਦਾ ਜਾਂ ਜਾਂ ਭੂਤ ਭੂਤਾਂ ਦੇ ਜਿਹੜੇ ਭੂਤ ਸੀਗੇ ਉਹ ਦੇ ਦਿੰਦੇ।
ਹੂੰ ਜਿਹੜੀ ਦੁੱਖ ਤਕਲੀਫ ਸਾਨੂੰ ਆ, ਜਿਹੜੇ ਅਸੀਂ ਹਸਪਤਾਲ 'ਚ ਪਏ।
ਜਿਹੜੀ ਦੁੱਖ ਤਕਲੀਫ ਮੈਨੂੰ ਹਜੇ ਤੱਕ ਬਈ ਮੈਂਟਲ ਮੇਰਾ ਦ- ਦਿਮਾਗ ਹਜੇ ਵੀ ਚੱਕਰ ਖਾਂਦਾ।
ਭਾਈ ਇੱਕ ਚੱਲ ਹੁਣ ਲਾਸਟ ਵਾਲੀ ਗੱਲ ਆ ਨਾ ਵੀ ਤੂੰ ਕਦੇ ਆਪਦੇ ਸਹੁਰਿਆਂ ਨੂੰ ਤਾਂ ਆਪਦੀ ਘਰ ਵਾਲੀ ਨੂੰ ਤੇ ਲੋਕਾਂ ਨੂੰ ਕੀ ਕਹਿਣਾ ਚਾਹੁੰਦਾ?
ਬਈ ਲੋਕਾਂ ਨੂੰ ਤਾਂ ਮੈਂ ਇਹ ਕਹਿਣਾ ਚਾਹੁੰਦਾ ਵੀ ਯਾਰ ਬਾਬਿਆਂ ਕੋਲ ਨਾ ਜਾਇਆ ਕਰੋ ਭਰਾ ਮੇਰੇ। ਇਹਨਾਂ ਬਾਬਿਆਂ ਨੇ ਨਾ ਬਈ ਪੰਜਾਬ ਦੇ ਵਿੱਚ ਇੰਨਾ ਗੰਦ ਪਾਇਆ ਹੋਇਆ ਯਾਰ, ਇੰਨਾ ਗੰਦ ਪਾਇਆ ਹੋਇਆ ਨਾ, ਤੂੰ ਗੱਲਾਂ ਹੀ ਛੱਡ ਦੇ। ਹਰ ਇੱਕ ਫੋਨ ਖੋਲ੍ਹ ਲਓ, ਹਰ ਇੱਕ ਫੋਨ ਦੇ ਵਿੱਚ ਬਾਬੇ ਦਿਸਣਗੇ ਤੁਹਾਨੂੰ।
ਕਿਸੇ ਦਾ ਟੂਣਾ ਕਰਦੇ ਦਿਸਣਗੇ ਤੁਹਾਨੂੰ, ਕਿਸੇ ਦਾ ਦੁੱਖ ਦੱਸਦੇ ਦਿਸਣਗੇ ਵੀ ਤੇ ਬਾਬਾ ਤੇਰੇ ਘਰੇ ਕੋਈ ਗਲੀ 'ਚ ਮਰਿਆ, ਕੋਈ ਆਹ ਮਰਿਆ, ਕੋਈ ਉਹ ਮਰਿਆ, ਉਹ ਤੇਰੇ ਪਿੱਛੇ ਪਿਆ। ਉਹ ਵੀ ਦੱਸ ਇੰਨੇ ਇੰਨੇ ਵਿਹਲੇ ਲੋਕ ਯਾਰ, ਇੰਨੇ ਲੋਕ ਭੂਤ ਵਿਹਲੇ ਆ ਵੀ ਜਿਹੜੇ ਤੁਹਾਡੇ 'ਚ ਵੜੀ ਜਾਂਦੇ ਆ। ਫਿਰ ਕਹਿਣਗੇ ਬਈ ਤੇਰੀ ਜਨਾਨੀ ਬੜੀ ਸੋਹਣੀ ਆ, ਤਾਂ ਉਹਦੇ 'ਚ ਭੂਤ ਆਉਂਦੇ ਆ।
ਹੂੰ ਸੋਹਣੀਆਂ ਚ ਕਾਹਤੋਂ ਹੁੰਦੇ?
ਵੀ ਦੱਸ ਮੇਰੇ ਪਿੰਡ ਦੇ ਵਿੱਚ ਸੋਹਣੀਆਂ ਜਨਾਨੀਆਂ 'ਚ ਕਿਉਂ ਆਉਂਦੇ ਆ?
ਹੂੰ
ਫਿਰ ਦੂਜੀ ਗੱਲ, ਬਾਬੇ ਜਿਹੜੇ ਹੈਗੇ ਉਹ ਵੀਰਵਾਰ ਨੂੰ ਬਾਬੇ ਆਉਂਦੇ ਆ।
ਹੂੰ ਹੂੰ
ਗੱਲ ਮੈਨੂੰ ਸਮਝ ਇਹ ਨਹੀਂ ਲੱਗਦੀ ਬਈ। ਮੈਂ ਤਾਂ ਬਹੁਤ ਦੁਖੀ ਹਾਂ। ਪੰਜਾਬ ਦੇ ਲੋਕਾਂ ਨੂੰ ਬਸ ਇਹੀ ਕਹਿਣਾ ਚਾਹੁੰਦਾ ਬਈ ਇਹਨਾਂ ਢੋਂਗਾਂ ਤੋਂ ਦੂਰ ਰਹੋ, ਆਪਣੇ ਪੰਜਾਬ ਨੂੰ ਬਚਾ ਕੇ ਰੱਖ ਲਓ, ਗੁਰਦੁਆਰਿਆਂ ਦੇ ਵਿੱਚ ਜਾਇਆ ਕਰੋ ਬਈ, ਉਹਨਾਂ ਨੂੰ ਮੰਨਿਆ ਕਰੋ। ਇਹੋ ਜਿਹੇ ਢੋਂਗਾਂ ਦੇ ਵਿੱਚ ਕੁਛ ਨਹੀਂ ਹੁੰਦਾ। ਅੱਜ ਦੇ ਟਾਈਮ ਦੇ ਵਿੱਚ ਮੈਂ ਲਿਖ ਕੇ ਦਿੰਦਾ, ਇੱਕ ਨਾ ਇੱਕ ਦਿਨ ਇਹ ਜੇ ਇਹਨਾਂ ਦੇ ਰੋਕਥਾਮ ਨਾ ਹੋਈ ਤਾਂ ਅੱਜ ਦੇ ਟਾਈਮ ਦੇ ਵਿੱਚ ਮੈਂ ਇੱਕ ਗੱਲ ਜ਼ਰੂਰ ਦੱਸਦਾ, ਇਹ ਇੱਕ ਨਾ ਇੱਕ ਦਿਨ ਤੁਹਾਡੇ ਘਰਾਂ ਘਰਾਂ ਦੇ ਵਿੱਚ ਵੀ ਇਹ ਸਿਸਟਮ ਚੱਲੂਗਾ।
ਇੱਕ ਹੋਰ ਜਿਹੜੇ ਤੇਰੇ ਹੁਣ ਤੂੰ ਆਪਦੀ ਸੱਸ ਨੂੰ ਸਹੁਰਿਆਂ ਨੂੰ ਤੇ ਕੋਈ ਪੰਚਾਇਤ ਵਗੈਰਾ ਦ- ਕੀਤੀ ਆ ਕੋਈ ਬਈ ਇਹਦੇ ਨਾਲ ਨਿਬੇੜਨਾ?
ਸਾਰਾ ਕੁਝ ਬਈ ਉਹਨਾਂ ਨੂੰ ਕਿਹਾ ਬਈ, ਉਹ ਕਹਿੰਦੇ ਨਿਬੜ ਲਾਂਗੇ, ਤੁਹਾਡੇ ਨਾਲ ਕਰ ਲਾਂਗੇ ਸੈਟਿੰਗ ਜਿਵੇਂ ਆਉਂਦੀ ਆ।
ਅੱਛਾ। ਹੂੰ
ਮੇਰੀ ਘਰ ਵਾਲੀ ਵੀ ਕਹਿੰਦੀ ਮੈਂ ਤਾਂ ਬਾਬੇ ਕੋਲ ਹੀ ਰਹਿਣਾ, ਉਹਦੀ ਬਾਬੇ ਦੀ ਭਗਤ ਨਹੀਂ ਬਣਨਾ, ਤੂੰ ਮੈਨੂੰ ਛੱਡਣਾ ਛੱਡ ਦੇ।
ਹੂੰ ਠੀਕ ਹੈ, ਧੰਨਵਾਦ।
ਧੰਨਵਾਦ। ਮੈਂ ਦੁਖੀ ਹਾਂ ਬਹੁਤ ਆ ਬਾਈ।
ਕੋਈ ਨਹੀਂ, ਹੁਣ ਬਾਈ ਇਹ ਤਾਂ ਉਹਨੂੰ ਵੀ ਸਮਝਣਾ ਚਾਹੀਦਾ, ਤੇਰੀ ਘਰ ਵਾਲੀ ਨੂੰ ਵੀ ਸਮਝਣਾ ਚਾਹੀਦਾ ਵੀ ਮੇਰਾ ਜੋ ਕੁਛ ਆ ਘਰ ਵਾਲਾ ਹਨਾ।
ਬਾਈ ਬਣ ਕੇ ਮੇਰੀ ਵੀਡੀਓ ਜਿਹੜੀ ਹੈਗੀ ਆ ਉਹ ਮੇਰੀ ਘਰ ਵਾਲੇ ਤੱਕ ਜ਼ਰੂਰ ਪਹੁੰਚਾਇਓ ਵੀ ਮੇਰੀ ਘਰ ਵਾਲੀ ਮਾੜੀ ਮੋਟੀ ਸਮਝ ਲੱਗੇ।
ਭੇਜਾਂਗੇ ਬਾਈ, ਧੰਨਵਾਦ।
ਧੰਨਵਾਦ ਬਾਈ।
ਹਾਂ ਬਾਈ ਕਹਿੰਦਾ ਵੀ ਮੇਰੀ ਘਰ ਵਾਲੀ ਉੱਥੇ ਜਾਂਦੀ ਹੈ ਮੇਰੇ ਸਹੁਰੇ ਤੇ ਮੇਰੇ ਸੱਸ ਵੀ ਮਗਰ ਲੱਗਦੀ ਹੈ, ਕਹਿੰਦੀ ਵੀ ਇਹ ਤਾਂ ਜਾਊਗੀ ਜਦੋਂ ਦੁਖੀ ਆ। ਦੁਖੀ ਕਿਉਂ ਆ ਪਤਾ ਨਹੀਂ ਕਿਹੜੀ ਗੱਲੋਂ ਆ, ਕਹਿੰਦੀ ਦੌਰੇ ਪੈਂਦੇ ਆ, ਕਹਿੰਦਾ ਮੇਰੇ ਸਾਹਮਣੇ ਨਹੀਂ ਪੈਂਦੇ, ਕਹਿੰਦਾ ਮੇਥੋਂ ਪਾਸੇ ਪੈਂਦੇ ਆ, ਪੰਜ ਪੰਜ ਦਿਨ ਬਾਬਿਆਂ ਕੋਲੋਂ ਨਹੀਂ ਮੁੜਦੀ। ਤੇ ਇਹ ਕਹਿੰਦਾ ਵੀ ਮੈਂ ਹੁਣ ਕੀ ਕਰਾਂ, ਵੀ ਸਾਡੇ ਰਿਲੇਸ਼ਨ ਨਹੀਂ ਬਣਦੇ, ਸਾਡਾ ਜਵਾਕ ਨਹੀਂ ਹੁੰਦਾ, ਭੈਣ ਭਰਾ ਵਾਂਗੂ ਅਸੀਂ ਰਹਿੰਦੇ ਆ। ਪਰ ਹੁਣ ਇਹਨੂੰ ਇੱਕ ਗੱਲ ਸਮਝਾਈ ਆ ਵੀ ਭਾਈ ਵੀ ਬਾਬਿਆਂ ਕੋਲੇ ਜਾਣ ਨਾਲੋਂ ਚੰਗਾ ਵੀ ਆਪਦਾ ਘਰੇ ਵੀ ਰਹੋ, ਆਪਦਾ ਗੁਰੂ ਘਰ ਮੱਥਾ ਟੇਕ ਲਓ, ਆਪਦੇ ਮਾਂ ਪਿਓ ਦੀ ਸੇਵਾ ਕਰ ਲਓ, ਇਹਦੇ ਨਾਲੋਂ ਵੱਡਾ ਕੁਛ ਨਹੀਂ। ਤੇ ਜੇ ਇਹ ਤੁਹਾਡੇ ਘਰ ਪੜਦੇ ਆ, ਤੁਹਾਡੇ ਤਲਾਕਾਂ ਦੀ ਵਜ੍ਹਾ ਇਹ ਚੀਜ਼ ਬਣਦੀ ਆ। ਅੱਜ ਕੱਲ੍ਹ ਬਈ ਬੰਦੇ ਵੇਖੋ ਵੇਖ ਲ- ਮਗਰ ਲੱਗ ਲੱਗ ਕੇ ਬੁੜੀਆਂ ਬੰਦੇ ਮਗਰ ਲੱਗ ਲੱਗ ਜਾਂਦੇ। ਜੇ ਗੁਆਂਢੀਆਂ ਦਾ ਕਿਤੇ ਚੇਲੇ ਕੋਲੇ ਹੋਰ ਜਾਂਦਾ ਨਾ ਤੇ ਕਹਿੰਦਾ ਵੀ ਇਹ ਵੀ ਜਾਂਦੇ ਆ, ਆਪਾਂ ਵੀ ਚੱਲ ਗਏ। ਟੂਣੇ ਟੱਪਿਆਂ ਦੇ ਵਿੱਚ ਕੁਛ ਨਹੀਂ ਪਿਆ, ਕੁਛ ਨਹੀਂ ਮਿਲਦਾ ਬਈ। ਇਹ ਚੀਜ਼ਾਂ ਸਹੀ ਆ, ਜਿਹੜੇ ਸਹੀ ਸਾਧੂ ਮਹਾਤਮਾ ਹੁੰਦੇ ਆ ਨਾ, ਉਹ ਛੇਤੀ ਨਾ ਤਾਂ ਬੁੜੀਆਂ ਨੂੰ ਗਲਤ ਪਾਸੇ ਲਾਉਣ, ਨਾ ਉਹ ਟੂਣੇ ਕਰਾਉਣ ਤੇ ਨਾ ਉਹ ਕਿਸੇ ਨੂੰ ਕਹਿਣ। ਛੇਤੀ ਉਹ ਬੁੜੀਆਂ ਨੂੰ ਨੇੜੇ ਵੀ ਨਹੀਂ ਲੱਗਣ ਦਿੰਦੇ, ਵੀ ਕਹਿੰਦੇ ਭਾਈ ਮੱਥਾ ਟੇਕੋ ਆਪਦਾ ਤੇ ਦੂਰ ਬਹਿ ਜਾਓ ਜਾਂ ਸੇਵਾ ਕਰ ਲਓ। ਤੇ ਜਿਹੜੇ ਸਾ- ਸਾਧੂ ਮਹਾਤਮਾ ਦੂਜੇ ਹੁੰਦੇ ਆ, ਸਾਧੂ ਮਹਾਤਮਾ ਦਾ ਦੂਜੇ ਇੱਕ ਦੂਜੇ ਦਾ ਮਤਲਬ ਤੁਸੀਂ ਸਮਝ ਹੀ ਗਏ ਆ, ਜਿਹੜੇ ਇਹ ਸਹੀ ਹੁੰਦੇ ਆ ਇਹ ਤਾਂ ਗੱਲ ਵਾਕਾ ਇੱਕ ਦੂਜੇ ਹੁੰਦੇ ਆ ਜਿਹੜੇ ਕਿ ਸਰਕਾਰੀ ਸਾਹਣ ਵਾਲਾ ਕੰਮ ਹੀ ਹੁੰਦਾ ਵੀ ਜਿਹੜੇ ਛੱਡੇ ਹੁੰਦੇ ਆ ਵੀ ਉਹ ਕੀ ਕਰਦੇ, ਉਹਨਾਂ ਨੇ ਤਾਂ ਬੁੜੀਆਂ ਨੇੜੇ ਲਿਆਉਣੀਆਂ ਹੁੰਦੀਆਂ, ਬੰਦੇ ਨੂੰ ਦੂਰ ਭੇਜਣਾ ਹੁੰਦਾ। ਉੱਥੇ ਹੀ ਪੰਜ ਪੰਜ ਰਾਤਾਂ ਲਾ ਕੇ ਆਉਂਦੀਆਂ। ਹੁਣ ਉਹ ਤੁਸੀਂ ਦੇਖ ਲਓ ਪੰਜ ਰਾਤਾਂ ਦੇ ਵਿੱਚ ਉਹ ਕੀ ਕਰਦੇ ਆ, ਉਹ ਸੇਵਾ ਕਰਦੇ ਆ ਕਿ ਕੀ ਕਰਦੇ ਆ, ਜਿਹੜਾ ਇਹਨੂੰ ਬੰਦੇ ਨੂੰ ਆਪਦੇ ਘਰੇ ਨੇੜੇ ਨਹੀਂ ਲੱਗਣ ਦਿੰਦੀ। ਘਰੇ ਕਹਿੰਦਾ ਐਂ ਰਹਿੰਦੀ ਆ ਜਿਵੇਂ ਸਿਰ 'ਤੇ ਬੰਨ੍ਹ ਕੇ ਚੁੰਨੀ ਜਿਵੇਂ ਮਰ ਗਿਆ ਹੁੰਦਾ ਕੋਈ, ਤੇ ਜਦੋਂ ਬਾਬੇ ਕੋਲੇ ਜਾਣਾ ਹੁੰਦਾ ਉਦੋਂ ਲਿਸ਼ਕ ਪੁਸ਼ਕ ਕੇ ਪੂਰੀ ਬਣ ਠਣ ਕੇ ਜਾਂਦੀ ਆ। ਇਹ ਤੁਸੀਂ ਆਪ ਸਮਝ ਲਓ ਵੀ ਗੱਲ ਕਿੱਧਰ ਨੂੰ ਜਾਂਦੀ ਆ। ਇਹ ਦਿਨ ਬ ਦਿਨ ਬਈ ਇਹ ਵਧੀ ਜਾਂਦੇ, ਕਗਾਰ ਵਧੀ ਜਾਂਦੇ, ਜਿਵੇਂ ਆਪਣੇ ਇੰਸਟਾਗ੍ਰਾਮ 'ਤੇ ਸਟੂਲਿਆਂ ਦਾ ਵਧੀ ਜਾਂਦਾ ਲੈਵਲ, ਤੇ ਉਸ ਤਰ੍ਹਾਂ ਹੀ ਬਾਬਿਆਂ ਦਾ ਪਿੰਡੋਂ ਪਿੰਡ ਹੋਈ ਜਾਂਦਾ। ਅੱਗੇ ਇੱਕ ਦਿਨ ਦੇ ਵਿੱਚ ਇੱਕ ਬਾਬਾ ਹੁੰਦਾ ਸੀ, ਉਹ ਵੀ ਵੀਰਵਾਰ ਨੂੰ। ਹੁਣ ਹਰ ਦਿਨ ਦੇ ਵਿੱਚ ਦੋ ਦੋ ਬਾਬੇ ਹੋਏ ਪਏ ਆ, ਪਿੰਡੋਂ ਪਿੰਡੀ ਹੋਏ ਵੀ, ਇਕੱਲੇ ਇੱਕ ਪਿੰਡ ਨਹੀਂ। ਇਹ ਵਧੋ ਵਧੀ ਜਾਂਦੇ ਕਿਉਂਕਿ ਇਹਨਾਂ ਦੀ ਕਮਾਈ ਦਾ ਸਾਧਨ ਸੌਖਾ ਹੋ ਗਿਆ। ਜਿਹੜੀ ਬੁੜੀ ਜਾਂਦੀ ਆ ਉਹ ਤੋਂ ਲੈ ਲੈ ਇੱਕੀ ਸੌ, ਪੰਜ ਹਜ਼ਾਰ, ਠੀਕ ਆ, ਉਹ ਤੋਂ ਅਗਲੇ ਨੇ ਪੈਸੇ ਇਕੱਠੇ ਕਰਨੇ ਹੁੰਦੇ ਆ। ਦਿਨੋਂ ਦਿਨ ਇਹ ਆਪਦਾ ਕਾਰਾਂ ਕੋਠੀਆਂ ਤੇ ਆ ਜਾਂਦੇ ਆ, ਉਹ ਤੁਹਾਡੇ ਪੈਸਿਆਂ ਤੋਂ ਹੀ ਆਉਂਦੇ ਆ। ਤੁਸੀਂ ਦੋ ਲੱਖ ਲਾਤਾ, ਚਾਰ ਲੱਖ ਲਾਤਾ, ਖਰਾਬ ਕਰੀ ਜਾਂਦੇ ਆ, ਉਹ ਤੁਹਾਡੇ ਘਰੋਂ ਜਾਂਦੇ ਆ। ਤੁਹਾਡੀ ਹੱਕ ਸੱਚ ਦੀ ਕਮਾਈ ਆ, ਉਹਨੂੰ ਸਿੱਧੇ ਪਾਸੇ ਲਾ ਲਿਆ ਕਰੋ। ਨਹੀਂ ਇਹ ਕਰ ਸਕਦੇ ਤੇ ਕਿਸੇ ਗਰੀਬ ਨੂੰ ਰੋਟੀ ਖਵਾਤਾ, ਕਿਸੇ ਗਰੀਬ ਦੀ ਕੁੜੀ ਦਾ ਵਿਆਹ ਕਰਤਾ, ਕਿਸੇ ਗਰੀਬ ਦੀ ਇਲਾਜ ਕਰਾਤਾ। ਸਾਡੀ ਵੀਡੀਓ ਕਿਸੇ ਸਿੱਖਿਆ ਲਈ ਹੁੰਦੀ ਆ, ਐਂਟਰਟੇਨਮੈਂਟ ਲਈ ਹੁੰਦੀ। ਸਾਡੀ ਵੀਡੀਓ ਨੂੰ ਸਿੱਧੇ ਪਾਸੇ ਰੱਖ ਕਰੋ, ਪੁੱਠੇ ਪਾਸੇ ਨਾ ਲੈ ਕੇ ਜਾਇਆ ਕਰੋ। ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰੋ। ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਮੈਂ ਤੁਹਾਡਾ ਆਪਣਾ Guri sidhu, ਧੰਨਵਾਦ।